ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਜਿੰਦਰ ਸਿੰਘ ਤੇ ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਪਸ਼ੂਆਂ ਦੇ ਰਿਲੇਟਡ ਆਪਾਂ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਆ ਕਿ ਇਹਨਾਂ ਦੀ ਕਿਵੇਂ ਦੇਖਭਾਲ ਕਰ ਸਕਦੇ ਆ ਤੇ ਕਿਹੜੀਆਂ-ਕਿਹੜੀਆਂ ਨਸਲਾਂ ਨੇ ਆਪਣੇ ਪੰਜਾਬ ਦੇ ਵਿੱਚ। ਤੇ ਅੱਜ ਖੜੇ ਆ ਸ਼ਹਿਰ ਹੰਡਿਆਇਆ ਦੇ ਵਿੱਚ ਪੰਜਾਬ ਪੈਟ ਸ਼ਾਪ ਵਾਲਿਆਂ ਦੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਪਹਿਲਾਂ ਠੀਕ ਠਾਕ ਹੋ ਤੁਸੀਂ?
ਚੜ੍ਹਦੀ ਕਲਾ ਜੀ।
ਚਲੋ ਵਧੀਆ। ਤੇ ਪੈਟ ਸ਼ਾਪ ਤੁਸੀਂ ਕਿਵੇਂ ਖੋਲ੍ਹਣ ਦਾ ਸੋਚਿਆ? ਕਿਉਂਕਿ ਆਪਣੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਡੌਗ ਰੱਖਣ ਦਾ ਜਿਹੜਾ ਸ਼ੌਂਕ ਉਹ ਵੱਧਦਾ ਜਾ ਰਿਹਾ ਘਟਣ ਦੀ ਥਾਂ। ਇਹ ਤੁਸੀਂ ਕਿਵੇਂ ਆਈਡੀਆ ਆਇਆ ਵੀ ਆਪਾਂ ਘਰ ਦੇ ਵਿੱਚ ਇਹ ਮਤਲਬ ਕੰਮ ਸ਼ੁਰੂ ਕਰਨਾ ਜੀ?
ਅਸੀਂ ਇਹ ਪਹਿਲਾਂ ਤੋਂ ਹੀ ਰੱਖਦੇ ਹਾਂ ਜੀ।
ਪਹਿਲਾਂ ਤੋਂ ਹੀ ਰੱਖਦੇ ਹੋ।
ਮੇਰਾ ਪਿੰਡ ਵੀ ਰੱਖਦੇ ਰਹੇ ਹਾਂ ਅਸੀਂ।
ਠੀਕ ਹੈ, ਕਿਹੜਾ ਪਿੰਡ ਆ ਤੁਹਾਡਾ? ਜੱਦੀ ਪਿੰਡ ਕਿਹੜਾ ਜੀ?
ਜਵੰਦਾ ਪਿੰਡੀ ਧਨੌਲਾ।
ਜਵੰਦਾ ਪਿੰਡੀ ਤੋਂ ਨੇੜੇ ਦੀ ਰਹਿਣ ਵਾਲੇ ਹੋ ਜੀ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ, ਠੀਕ ਹੈ। ਤੇ ਅੰਕਲ ਜੀ, ਜੇ ਕੁੱਤਿਆਂ ਦੀ ਗੱਲ ਕਰੀਏ, ਇਹਨਾਂ ਨੂੰ ਖੁਰਾਕ ਕੀ ਪਾਉਣੀ ਪੈਂਦੀ ਹੈ? ਤੇ ਜੇ ਇੱਕ ਨਸਲਾਂ ਦੀ ਗੱਲ ਕਰੀਏ ਤਾਂ ਨਸਲਾਂ ਕਿਹੜੀਆਂ ਕਿਹੜੀਆਂ ਆਪਣੇ ਕੋਲ ਅਵੇਲੇਬਲ ਹੁੰਦੀਆਂ ਨੇ?
ਜਿਹੜੀ ਤਾਂ ਖੁਰਾਕ ਦੀ ਗੱਲ ਹੈ ਤਾਂ ਆਪਾਂ ਜ਼ਿਆਦਾ ਤੌਰ ਤੇ ਤਾਂ ਸਿੰਪਲ ਹੀ ਰੱਖਦੇ ਹਾਂ ਖੁਰਾਕ ਇਹਨਾਂ ਦੀ।
ਠੀਕ ਹੈ ਜੀ,
ਜਿਵੇਂ ਇਹਦੇ ਵਿੱਚ ਫੀਡ ਹੋ ਗਈ ਨਾਰਮਲ, ਦਹੀਂ, ਰੋਟੀ, ਦੁੱਧ, ਹਾਂ ਮਿਕਸਚਰ।
ਠੀਕ ਹੈ ਜੀ। ਦਹੀਂ, ਰੋਟੀ, ਦੁੱਧ, ਇਹ ਚੀਜ਼ਾਂ ਜੀ। ਤੇ ਇੱਧਰ ਤੁਸੀਂ ਅੰਦਰ ਆ ਕੇ ਨਿਗਾਹ ਮਰਵਾ ਦਿਓ। ਅੰਕਲ ਜੀ, ਇਹਨਾਂ ਦੇ ਬਾਰੇ ਦੱਸ ਦਿਓ ਕਿ ਕਿਹੜੀ ਕਿਹੜੀ ਨਸਲ ਦੀ ਜਿਹੜੀ ਆਪਣੇ ਕੋਲ ਇਹ ਬਰੀਡ ਹੈਗੀ।
ਇੱਕ ਤਾਂ ਆਪਣੇ ਕੋਲ ਜਿਹੜੇ ਆਪਾਂ ਡੌਗ ਗਾਰਡ ਡੌਗ ਸਿਕਿਉਰਿਟੀ ਗਾਰਡ ਬੱਚੇ ਤਿਆਰ ਕਰਦੇ ਆ, ਜਿਹੜੇ ਗਾਰਡ ਡੌਗ ਆਉਂਦੇ ਆ।
ਠੀਕ ਹੈ ਜੀ,
ਇੱਕ ਤਾਂ ਹੈਗੀ ਆਪਣੇ ਕੋਲੇ ਤਿੱਬਤ ਮੈਸਤਵ ਜਿਹੜੀ ਚਾਈਨੀਜ਼ ਹੈ।
ਠੀਕ ਹੈ ਜੀ,
ਦੂਸਰੀ ਆਪਣੇ ਕੋਲੇ ਹੈਗੀ ਹਿਮਾਲੀਅਨ ਗੱਦੀ।
ਠੀਕ ਹੈ ਜੀ। ਹਿਮਾਲੀਅਨ ਗੱਦੀ ਜਿਹੜੀ ਵਿਚਾਲੇ ਬੈਠੀ ਹੈ ਜੀ।
ਹਾਂ, ਗੱਦੀ ਦਾ ਕਿਤਾ ਬੱਕਰਵਾਲ, ਬੱਕਰਵਾਲ ਲੈਣ ਦਾ ਹੈਗਾ।
ਠੀਕ ਹੈ ਜੀ। ਤੁਸੀਂ ਸਰੀਰ
ਜਿਹੜਾ ਡੌਗ ਆ ਬੱਕਰਵਾਲ ਲੈਣ ਦਾ ਸਟੱਡ ਹੈ ਆਪਣੇ ਕੋਲੇ।
ਬਾਕੀ ਇਹਨਾਂ ਦੇ ਸਰੀਰ ਵੀ ਦੱਸਦੇ ਆ ਜੀ।
ਹਾਂ, ਇਹਨਾਂ ਦਾ ਫੇਸ ਭਾਰੀ ਹੁੰਦਾ, ਗੋਲ ਫੇਸ ਦਾ ਹੈਗਾ ਇਹ, ਬਹੁਤ ਸਿਆਣਾ ਕੁੱਤਾ ਹੈਗਾ।
ਠੀਕ ਹੈ ਜੀ। ਤੇ ਬਹੁਤ ਵਧੀਆ ਜਾਨਵਰ ਨੇ। ਉਹ ਪਰਾਂ ਵਾਲੀ ਕਿਹੜੀ ਬਰੀਡ ਹੈ ਜੀ?
ਇਹ ਆਪਣੇ ਵਾਲੀ ਹੈਗੀ ਹਿਮਾਲੀਅਨ ਗੱਦੀ, ਇੰਡੀਅਨ ਬਰੀਡ।
ਠੀਕ ਹੈ ਜੀ, ਬਹੁਤ ਵਧੀਆ।
ਇਹ ਆਪਾਂ ਬਰੀਡਿੰਗ ਕਰਦੇ ਹਾਂ।
ਤੇ ਆਜੋ ਅੰਕਲ ਬਾਹਰ ਨੂੰ। ਇਹ ਪਮੇਰੀਅਨ ਹੈ ਜੀ ਆਪਣੇ ਕੋਲ?
ਜ਼ਿਆਦਾਤਰ ਆਪਣੇ ਕੋਲ ਪਮੇਰੀਅਨ ਸਾਰੀ ਆ।
ਠੀਕ ਹੈ ਜੀ। ਪਮੇਰੀਅਨ ਤਾਂ ਦੇਖੋ ਦੋਸਤੋ ਇੱਕ ਵਧੀਆ ਠੰਡੀ ਨਸਲ ਹੈ।
ਪਮੇਰੀਅਨ ਦੇ ਸਟੱਡ ਵੀ ਹੈਗੇ ਆਪਣੇ ਕੋਲੇ, ਬਰੀਡਿੰਗ ਵੀ ਕਰ ਰਹੇ, ਫੀਮੇਲਾਂ ਵੀ ਹੈਗੀਆਂ ਸੀਗੀਆਂ।
ਠੀਕ ਹੈ ਜੀ, ਕਰਦੇ ਹੋ ਜੀ ਇੱਥੇ
ਹਾਂ, ਕਿਸੇ ਨੇ ਮੀਟਿੰਗ ਕਰਾਉਣੀ ਉਹਦੇ ਵਾਸਤੇ ਆਪਣੇ ਕੋਲ ਸਟੱਡ ਹੈਗੇ ਪਮੇਰੀਅਨ ਦੇ।
ਹੰਡਿਆਏ ਦੇ ਵਿੱਚ ਜੀ। ਉਧਰ ਨਿਗਾਹ ਮਰਵਾ ਤੋਂ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ, ਕਿੰਨੇ ਸੋਹਣੇ ਲੱਗਦੇ ਨੇ ਹਨਾ, ਨਿੱਕੇ ਨਿੱਕੇ ਹੈਗੇ ਨੇ।
ਹਾਂ, ਆ ਜਾਓ
ਆਹ ਦੇਖ ਲਓ ਜਮਾ ਐ ਜਮਾ।
ਟੈਫੀ, ਆ ਜਾ।
ਪਹਿਲੀ ਵਾਰੀ ਅਸੀਂ ਸ਼ਾਪ ਤੇ ਆਏ ਆ ਤੇ ਸਾਨੂੰ ਜਮਾ ਨਹੀਂ ਵੱਢਿਆ ਬੁੱਢਿਆ ਇਹਨਾਂ ਨੇ, ਜਮਾ ਕੋਲੇ ਤੁਰੇ ਫਿਰਦੇ ਨੇ ਆਰਾਮ ਦੇ ਨਾਲ,
ਨਹੀਂ, ਫਰੈਂਡਲੀ ਹੁੰਦੇ ਆ ਜਿਹੜੇ ਪਮੇਰੀਅਨ ਆ ਜਾਂ ਕਲਚਰ ਬਾਉਂਡ ਟੋਏ ਬਾਉਂਡ, ਫਰੈਂਡਲੀ ਹੁੰਦੇ ਆ ਘਰੇ ਰੱਖਣ ਵਾਸਤੇ।
ਫਰੈਂਡਲੀ ਹੁੰਦੇ ਆ ਜੀ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਨਸਲ ਦਾ ਮੈਂ ਕਹਿੰਦਾ ਰਾਖੀ ਦੇ ਵਾਸਤੇ ਜ਼ਿਆਦਾ ਕੰਮ ਆ।
ਇਹ ਰਾਖੀ ਵਾਸਤੇ ਵੀ ਸਿਰਾ ਹੈਗੀ, ਉਹ ਵੀ ਵਫਾਦਾਰ ਬਰੀਡ ਹੈ ਇਹ।
ਇਹ ਵਫਾਦਾਰ ਬਰੀਡ।
ਤੇ ਕੋਈ ਰੋਕ ਨਹੀਂ, ਜਿਵੇਂ ਬਿੱਟ ਬੁੱਲ ਤੇ ਰੋਕ ਹੈ, ਰੋਟ ਬਿੱਲਰ ਤੇ ਹਨਾ, ਗਵਰਨਮੈਂਟ ਵੱਲੋਂ ਕੋਈ ਰੋਕ ਨਹੀਂ ਇਹਨਾਂ ਤੇ, ਕਿਉਂ ਵਧੀਆ ਨੇ, ਰਾਖੀ ਵੀ ਸਿਰਾ, ਉਹ ਵੀ ਫਰੈਂਡਲੀ ਨੇਗੇ।
ਠੀਕ ਹੈ ਜੀ। ਇਹਨਾਂ ਦਾ ਕੋਈ ਰੋਕ ਨਹੀਂ ਜੀ, ਇਹਨਾਂ ਆਪਾਂ ਰੱਖ ਸਕਦੇ ਹਾਂ। ਇਹਨਾਂ ਦੀ ਤਾਂ ਮੈਂ ਕਹਿੰਦਾ ਫਿਰ ਖੁਰਾਕ ਦਾ ਵੀ ਉਸ ਹਿਸਾਬ ਦੇ ਨਾਲ ਧਿਆਨ ਰੱਖਣਾ।
ਖੁਰਾਕ ਕੋਈ ਜ਼ਿਆਦਾ ਨਹੀਂ ਹੈਗੀ, ਕੋਈ ਬਾਹਲੀ ਖੁਰਾਕ ਨਹੀਂ, ਨਾਰਮਲ ਖੁਰਾਕ ਹੈ, ਥੋੜੀ ਜਿਹੀ ਖੁਰਾਕ ਹੈ ਜੀ।
ਠੀਕ ਹੈ ਜੀ,
ਇਹ ਜ਼ਿਆਦਾ ਵੇਸਟਿੰਗ ਤੇ ਬਲ ਜਾਂਦਾ ਜਿਹੜਾ ਇੱਕ ਅੱਧਾ ਕੁੱਤਾ ਘਰੇ ਰੱਖਣਾ ਕਿ ਰਾਖੀ ਵਾਸਤੇ।
ਠੀਕ ਹੈ ਜੀ,
ਜਿੰਨੀ ਵੇਸਟਿੰਗ ਹੈ, ਅਗਲੀ ਦਹੀਂ ਹੈ, ਦਾਲ ਹੈ, ਰੋਟੀ, ਜੋ ਵੀ ਵੇਸਟਿੰਗ ਹੈ ਉਹੀ ਖਾ ਕੇ ਇਹਨਾਂ ਦਾ ਗੁਜ਼ਾਰਾ ਹੋ ਜਾਂਦਾ ਹੈਗਾ।
ਠੀਕ ਹੈ ਜੀ। ਉਹੀ ਖਾ ਕੇ ਗੁਜ਼ਾਰਾ ਕਰ ਲੈਂਦੇ ਆ ਜੀ।
ਨਾਲੇ ਢਿੱਲੇ ਮੱਠੇ ਨਹੀਂ, ਜਿੰਨਾ ਆਪਾਂ ਫੀਡਾਂ ਫੂੜਾਂ ਨਹੀਂ ਬਾਹਲੀਆਂ ਪਾਉਣ ਦਾ ਕੋਈ ਨਾ ਹੀ ਪਾਉਣਾ, ਨਾ ਹੀ ਕੋਈ ਫਾਇਦਾ ਹੈਗਾ ਜ਼ਿਆਦਾ।
ਜੀ ਜੀ ਜੀ। ਤੇ ਬਾਕੀ ਜੇ ਪਮੇਰੀਅਨ ਦੀ ਗੱਲ ਕਰੀਏ ਤਾਂ ਆਪਣੇ ਕੋਲ ਕਤੂਰੇ ਕਤਾਰੇ ਮਿਲ ਜਾਂਦੇ ਆ ਇਸ ਤਰ੍ਹਾਂ।
ਵਾਧੂ ਵਾਧੂ ਜਿੰਨੇ ਮਰਜ਼ੀ ਬਾਈ, ਪਮੀਰੀਅਨ ਜਿਹੜੀ ਮਰਜ਼ੀ ਬਰੀਡ ਮੰਗਾ ਲਓ ਬਾਈ, ਉਹੀ ਬੱਚਾ ਮੰਗਾ ਕੇ ਵੀ ਦੇ ਦਾਂਗੇ ਆਪਾਂ।
ਠੀਕ ਹੈ ਜੀ, ਆਜੋ, ਉਹੀ ਤੁਸੀਂ ਅਵੇਲੇਬਲ ਕਰਕੇ ਦੇ ਦੋਗੇ ਜੀ।
ਹਾਂਜੀ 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 ਹਾਂਜੀ।
ਆਜੋ ਫਿਰ ਆਪਾਂ ਅੰਦਰ ਨੂੰ ਚੱਲੀਏ ਹੁਣ। ਤੇ ਇਹ ਤਾਂ ਇਹਨਾਂ ਦੀ ਦੇਖੋ ਸ਼ਾਪ ਹੈ, ਇੱਕ ਵਾਰੀ ਨਾ ਬੰਦ ਹੀ ਕਰ ਦਿੱਤੀ ਮੈਂ ਕਿਹਾ।
ਤੇ ਬਹੁਤ ਵਧੀਆ ਨਸਲਾਂ ਨੇ ਇਹਨਾਂ ਕੋਲੇ, ਬੜਾ ਵਧੀਆ ਲੱਗਿਆ।
ਚਲੋ ਇੱਧਰ
ਆ ਇੱਕ ਥੋੜੀ ਜਿਹੀ ਕੌੜ ਆ ਤੇ ਆ ਇੱਕ ਚਲੋ
ਸ਼ਕੀ ਆ ਜਾ, ਸ਼ਕੀ ਆ ਜਾ, ਇਹਦੇ ਨਾਲ ਹੀ ਜਾਊਗਾ ਆਪਾਂ
ਚਲੋ ਆ ਜਾਓ ਜੀ, ਅੰਦਰ ਨੂੰ ਚੱਲਦੇ ਆ। ਤੇ ਇਹਦਾ ਦੇਖ ਕਿਵੇਂ ਪਿਆਰ ਮੋਹ ਲਈ ਪਿਆ, ਬਹੁਤ ਪਿਆਰੇ ਜਿਹੜੇ ਜਾਨਵਰ ਰੱਖੇ ਹੋਏ ਨੇ ਇਹਨਾਂ ਕੋਲ, ਬੜਾ ਵਧੀਆ ਲੱਗਿਆ।
ਅੰਦਰ ਵੀ ਦਿਖਾਉਣਾ।
ਤੇ ਆ ਜਾਓ ਆਪਾਂ ਸ਼ਾਪ ਤੇ ਹੁਣ ਅੰਦਰ ਚੱਲਦੇ ਆ। ਇਹਨਾਂ ਕੋਲ ਨਾ ਕੱਲੀ ਕੱਲੀ ਐਕਸੈਸਰੀ ਮਿਲ ਜਾਂਦੀ ਆ। ਮੇਨ ਪ੍ਰੋਬਲਮ ਕੀ ਹੈਗੀ ਅੱਜ ਕੱਲ, ਹੁਣ ਆਪਾਂ ਕੁੱਤੇ ਦਾ ਰੱਖ ਲੈਂਦੇ ਆ, ਪਰ ਉਹਨਾਂ ਦੀ ਐਕਸੈਸਰੀ ਬਹੁਤ ਘੱਟ ਦੇਖਣ ਨੂੰ ਮਿਲਦੀ ਆ ਆਪਾਂ ਨੂੰ ਬਾਜ਼ਾਰ ਵਿੱਚ।
ਹਾਂਜੀ ਹਾਂਜੀ, ਉਹ ਸਾਰਾ ਕੁਝ ਮਿਲਦਾ ਜੀ ਆਪਣੇ ਕੋਲ।
ਹੰਡਿਆਇਆ ਸ਼ਹਿਰ ਆ ਤੇ ਸ਼ਹਿਰ ਮੈਂ ਹੁਣ ਸ਼ਹਿਰ ਦੇ ਵਿੱਚ ਹੀ ਆਉਣ ਲੱਗ ਗਿਆ ਕਿਉਂਕਿ ਹੰਡਿਆਇਆ ਵੀ ਆਹ ਦੇਖ ਲਓ, ਇੱਧਰ ਆ ਬੋਰਡ ਲੱਗਿਆ ਹੋਇਆ ਹੈਗਾ ਪੰਜਾਬ ਪੈਟ ਸ਼ਾਪ।
ਇਹਦੀ ਵੀ ਲੈ ਲਓ ਚਾਹੇ ਬੀੜ ਬੂੜ
ਅੰਕਲ ਜੀ, ਇਹ ਤੁਹਾਡੀ ਗੱਲ ਮੈਨੂੰ ਬੜੀ ਵਧੀਆ ਲੱਗੀ ਕਿ ਤੁਸੀਂ ਪੰਜਾਬ ਦੇ ਨਾਂ ਤੇ ਇਹਦਾ ਜਿਹੜਾ ਰੱਖਿਆ ਹੋਇਆ ਹੈਗਾ ਨਾਮ ਸ਼ਾਪ ਦਾ, ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ, ਬਹੁਤ ਵਧੀਆ ਲੱਗਿਆ ਜੀ।
ਪੰਜ ਆਬ ਥੋੜਾ ਧਰਤੀ। ਹਾਂਜੀ ਹਾਂ,
ਤੇ ਇਹਨਾਂ ਦੀ ਸ਼ਾਪ ਦੀ ਆਪਾਂ ਗੱਲ ਕਰੀਏ, ਦੇਖ ਲਓ ਆ ਮਗਰੀ ਭੱਜੇ ਜੀ। ਚਲੋ ਜੀ ਅੰਦਰ ਨੂੰ ਆ ਜਾਓ, ਅੰਦਰ ਹੀ ਲੰਘਿਆ ਹੋ ਜੀ।
ਆ ਜਾਂਦੇ ਅੰਦਰ
ਤੇ ਇੱਥੇ ਨਿਗਾਹ ਮਰਵਾ ਦਿਓ, ਹਰੇਕ ਤਰ੍ਹਾਂ ਦਾ ਸ਼ੈਂਪੂ, ਕੋਈ ਪੈਡਾਗਰੀ, ਪਟੇ ਤੋਂ ਲਾ ਕੇ ਕੰਘੇ ਕੁੰਗੇ, ਜਿੰਨੀਆਂ ਵੀ ਚੀਜ਼ਾਂ ਨੇ ਸਾਰੀਆਂ ਚੀਜ਼ਾਂ ਅਵੇਲੇਬਲ ਨੇ।
ਜੋਦੇ ਆ ਜਾ ਸੁੱਟ।
ਬੜਾ ਵਧੀਆ ਲੱਗਿਆ। ਤੇ ਇੱਧਰ ਨਿਗਾਹ ਮਰਵਾ ਦਿਓ ਚੌਂ ਚੌਂ ਦਾ
ਨਾ ਨਾ, ਇਹ ਤਿੱਬਤ ਮੈਸਤਵ ਦਾ ਜਿਹੜਾ ਸਟੱਡ ਹੈ।
ਤੇ ਸੱਤੇ ਪਤਮੈਸ ਤੋਂ ਬਾਈ ਜੀ, ਇਹ ਵੜਦਾ ਤਾਂ ਨਹੀਂ ਇਹ?
ਨਾ ਨਾ, ਕੁਛ ਨਹੀਂ ਕਹਿੰਦਾ, ਇਹਦੇ ਵਾਲ ਕੱਟੇ ਹੋਏ ਆ।
ਠੀਕ ਹੈ ਜੀ। ਤੇ ਮੈਂ ਕਹਿੰਦਾ ਜਾਤੀ ਬਹੁਤ ਹੁੰਦੀ ਹੋਣੀ ਹੈ ਜੀ ਇਹਨਾਂ ਦੇ ਤਾਂ।
ਜੋਦੇ ਇੱਧਰ ਆ, ਪਸਮ ਕਰਕੇ ਇਹਦੀ ਪਸਮ ਕੱਟੀ ਹੋਈ ਹੈਗੀ।
ਠੀਕ ਹੈ ਜੀ, ਠੀਕ ਹੈ। ਇਹ ਫਿਰ ਕਿਵੇਂ ਅੰਕਲ ਜੀ, ਇਹ ਲਾਉਣੀ ਪੈਂਦੀ ਹੈ ਕਿ ਗਰਮੀ ਦੇ ਮੌਸਮ ਦੇ ਵਿੱਚ?
ਲਾਉਣੀ ਇਹ ਥੋੜੀ ਨਾ, ਇਹ ਤਿੱਬਤ ਮੈਸਤਵ ਥੋੜੇ ਬਰਫ ਏਰੀਏ, ਠੰਡੇ ਏਰੀਏ ਦੇ ਨੇ ਇਹ, ਇਹਨਾਂ ਦੀ ਪਸਮ ਲਾਉਣੀ ਪੈਂਦੀ ਹੈਗੀ, ਦਿੱਕਤ ਆਉਂਦੀ ਆ।
ਠੀਕ ਹੈ ਜੀ, ਇਹਨਾਂ ਨੂੰ ਵੀ ਦਿੱਕਤ ਆਉਂਦੀ ਹੋਣੀ ਹੈ ਤੇ ਗਰਮੀ ਦੇ ਵਿੱਚ।
ਹਾਂ ਥੋੜੀ।
ਬਾਕੀ ਜੇ ਆਪਾਂ ਇੱਧਰ ਨਿਗਾਹ ਮਰਵਾ ਦਿਓ ਥੋੜਾ ਜਿਹਾ ਨੇੜੇ ਆ ਕੇ, ਅੰਕਲ ਜੀ ਬਾਹਰ ਕੱਢੋਗੇ ਇੱਕ ਕਤੂਰਾ ਇਹਦੇ ਵਿੱਚੋਂ।
ਹਾਂਜੀ ਹਾਂਜੀ,
ਇਹ ਟੋਏ ਪੌਮ ਆ ਦੋਸਤੋ, ਟੋਏ ਪੌਮ ਅੰਕਲ ਕਲਚਰ ਪੌਮ ਆ ਜੀ, ਇਹ ਕਲਚਰ ਪੌਮ ਜੀ।
ਇਹ ਕਲਚਰ ਪਾਉਣ
ਤੇ ਅੱਜ ਦੀ ਘੜੀ ਇਹਦੀ ਡਿਮਾਂਡ ਬਹੁਤ ਆ, ਬਹੁਤ ਸੋਹਣੇ।
ਇਹਦੀ ਮੰਗੀ ਬਹੁਤ ਹੈ। ਹਾਂਜੀ,
ਦੇਖੋ ਨਾ ਕਿੰਨੇ ਕਿਊਟ ਲੱਗਦੇ, ਫੜਾਇਓ ਜੀ ਇੱਕ ਮੈਨੂੰ ਮਾੜਾ, ਕਿੰਨੇ ਕਿਊਟ ਨੇ, ਬਿਲਕੁਲ ਪਿਆਰੇ ਪਿਆਰੇ ਹਨਾ।
ਨਾਲੇ ਵਾਜਬ ਰੇਟ ਤੇ ਹੋਣਗੇ ਆਪਣੇ ਕੋਲੇ ਬਾਈ।
ਠੀਕ ਹੈ ਜੀ, ਬਹੁਤ ਘੱਟ ਰੇਟ ਲੱਗਣਗੇ ਜਮੀ ਐ। ਜੇ ਤੁਸੀਂ ਰੱਖਣੇ ਨੇ, ਘਰੇ ਰੱਖਣੇ ਨੇ ਕਿਸੇ ਵੀ ਤਰ੍ਹਾਂ ਦੇ ਜਵਾਕ ਜੱਲੇ ਨੂੰ ਖਿਡਾਉਣ ਨੂੰ, ਤਾਂ ਬਹੁਤ ਵਧੀਆ ਨਸਲ ਆ, ਵੜਦੀ ਨਹੀਂ ਹੈਗੀ।
ਹਾਂਜੀ, ਫਰੈਂਡਲੀ ਬਰੀਡ ਹੈ, ਛੋਟੀ ਰੇਂਜ, ਇੱਕ ਤਾਂ ਕੋਈ ਇਹਨਾਂ ਦਾ ਖਰਚਾ ਨਹੀਂ ਆਈ, ਕੋਈ ਜ਼ਿਆਦਾ ਖੁਰਾਕ ਹੈ।
ਠੀਕ ਹੈ ਜੀ, ਬਹੁਤ ਛੋਟੇ ਇਹਦੇ ਵਾਲ, ਐਡੇ ਐਡੀ ਜੱਤ ਹੋ ਜਾਂਦੀ ਹੈ। ਇਹ ਬੱਚੇ ਨੇ ਕਿ ਕਿੰਨੇ ਮਹੀਨੇ ਦੇ ਅੰਕਲ ਬੱਚੇ ਜੀ ਇਹ?
ਇਹ ਅੱਜ 32-33 ਦਿਨਾਂ ਦੇ ਬੱਚੇ ਆ।
32 33 ਦਿਨਾਂ ਦੇ ਹੋ ਗਏ ਜੀ।
ਜੀ ਜੀ ਜੀ,
ਠੀਕ ਹੈ ਜੀ। ਇਹ ਆਪਣੇ ਕੋਲੇ ਮਤਲਬ ਵੀ ਵੱਡੇ ਵੀ ਮਿਲ ਜਾਣਗੇ ਕਿ ਛੋਟੇ ਰੱਖਣ 'ਚ ਫਾਇਦਾ ਹੀ ਹੈ?
ਜ਼ਿਆਦਾ ਛੋਟੇ ਫਰੈਂਡਲੀ ਬਣ ਜਾਂਦਾ, ਜਿਵੇਂ ਪਮੇਰੀਅਨ ਆ ਗਿਆ ਪਿਓਰ ਦੇ ਵਿੱਚ।
ਇਹ ਪਮੇਰੀਅਨ ਆ ਜੀ। ਆ ਦੇਖ ਲਓ ਦੋਸਤੋ ਕਿੰਨਾ ਹਨਾ ਸੋਹਣਾ, ਚਿੱਟੇ ਚਿੱਟੇ ਵਾਲ ਨੇ ਜਮਾ, ਬਹੁਤ ਵਧੀਆ ਹਨਾ, ਬਹੁਤ ਸੋਹਣੇ ਕਤੂਰੇ ਰੱਖੇ ਹੋਏ ਨੇ ਇਹਨਾਂ ਕੋਲੇ।
ਹਾਂ, ਇਹ ਵੀ ਜਮਾ
ਤੇ ਇਹ ਵੀ ਫਿਰ ਆਪਾਂ ਸੇਲ ਦੇ ਵਾਸਤੇ ਹੀ ਹੈ ਜੀ।
ਸੇਲ ਵਾਸਤੇ ਬਾਈ, ਸੇਲ ਵਾਸਤੇ।
ਠੀਕ ਹੈ ਜੀ। ਤੇ ਜੇ ਮੀਟਿੰਗ ਕਰਾਉਣੀ ਆ ਉਹ ਵੀ ਇਹਨਾਂ ਕੋਲੇ ਮਿਲ ਜੂਗੀ।
ਉਹ ਸਟੱਡ ਸਰਵਿਸ ਹੈਗੀ ਆਪਣੇ ਕੋਲ,
ਤੇ ਬਹੁਤ ਵਧੀਆ ਨੇ ਕਤੂਰੇ ਇਹਨਾਂ ਕੋਲੇ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਐਕਸੈਸਰੀ ਲੈਣੀ ਅੰਕਲ ਕੀ ਕੀ ਮਿਲ ਜੂਗਾ ਆਪਣੇ ਕੋਲ, ਦੱਸ ਦਿਓ ਥੋੜਾ ਡਿਟੇਲ ਵਿੱਚ।
ਟੋਟਲੀ ਸਮਾਨ ਮਿਲ ਜੂਗਾ ਡੌਗ ਦਾ।
A to Z dog ਦਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਜੇ ਅੰਕਲ ਆਪਾਂ ਨਸਲਾਂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਆਪਣੀ ਕਿਹੜੀ ਨਸਲ ਬੈਨ ਆ ਤੇ ਆਪਾਂ ਕਿਹੜੀ ਕਿਹੜੀ ਇੱਥੇ ਰੱਖ ਸਕਦੇ ਹਾਂ?
ਆਪਾਂ ਜ਼ਿਆਦਾ ਬਿੱਟ ਬੁੱਲ ਤੇ ਬੈਨ ਲੱਗਿਆ ਉਹਦਾ ਬੱਚਾ ਨਹੀਂ ਸੇਲ ਕਰਦੇ।
ਪੈਟਬੁਲ ਦਾ ਆਪਾਂ ਸੇਲ ਨਹੀਂ ਕਰਦੇ ਜੀ, ਬੈਨ ਲੱਗਿਆ ਹੋਇਆ ਰੋਡ ਬਿੱਲਰ ਤੇ ਜੀ, ਕਿਉਂਕਿ ਉਹ ਨਸਲ ਬਹੁਤ ਖਤਰਨਾਕ ਆ,
ਹਾਂ, ਉਹ ਫਿਰ ਪਹਿਲਾਂ ਹੀ ਜਦੋਂ ਬੈਨ ਹੈ, ਰੌਟ ਬਿੱਲਰ ਤੇ ਵੀ ਬੈਨ ਹੈਗਾ। ਹਾਂ, ਉਹਦੀ ਆਪਾਂ ਜ਼ਿੰਮੇਵਾਰੀ ਨਹੀਂ ਲੈਂਦੇ, ਜੇ ਕਿਸੇ ਨੇ ਮੰਗਵਾਉਣਾ ਤਾਂ ਮੰਗਾ ਕੇ ਦੇ ਦੇਣਾ, ਪਰ ਜ਼ਿੰਮੇਵਾਰੀ ਉਹਦੀ ਕੋਈ ਨਹੀਂ, ਜ਼ਿੰਮੇਵਾਰੀ ਕੋਈ ਨਹੀਂ।
ਜ਼ਿੰਮੇਵਾਰੀ ਕੋਈ ਨਹੀਂ ਜੀ ਉਹਦੀ। ਠੀਕ ਹੈ ਜੀ, ਠੀਕ ਆ। ਤੇ ਆਹ ਦੇਖ ਲਓ ਬਾਈ, ਇੰਨੇ ਕੁ ਫਰੈਂਡਲੀ ਇਹਨਾਂ, ਦੇਖੋ ਦੁੱਧ ਦੱਧ ਪੀ ਕੇ ਹਟਿਆ ਤੇ ਬਾਹਰ ਕੱਢੀ ਜਾਂਦਾ। ਤੇ ਆਹ ਦੇਖੋ ਹੱਥ ਚ ਜਮੀ ਐ ਹੌਲਾ ਜਾਗਾ, ਤੇ ਇੱਕ ਉਹ ਨੀਚੇ ਫਿਰਦੀ ਆ, ਉਹਦੇ ਤੇ ਵੀ ਨਿਗਾਹ ਮਰਵਾ ਦਿਓ ਜ਼ਰੂਰ।
ਉਹ ਤਾਂ ਪਮੇਰੀਅਨ ਹੀ ਹੈ।
ਤੇ ਉਹ ਪਮੇਰੀਅਨ ਚ ਹੀ ਹੈ ਜੀ।
ਹਾਂਜੀ ਹਾਂ,
ਤੇ ਬਹੁਤ ਵਧੀਆ ਕਤੂਰੇ ਨੇਗੇ ਨਿੱਕੇ ਨਿੱਕੇ ਜੇ। ਆ ਫੜਾਇਓ ਅੰਕਲ ਮਾੜਾ ਜਿਹਾ ਮੈਨੂੰ। ਆਹ ਪਮੇਰੀਅਨ ਚ ਆ ਜੀ, ਪਮੀਰੀਅਨ ਨਸਲ ਦੇ ਵਿੱਚ ਆ, ਬਹੁਤ ਵਧੀਆ ਨੇ ਇਹ ਵੀ, ਦੇਖੋ ਜਮਾ ਪਿਓਰ ਨਸਲ ਦਾਗਾ। ਅੱਜ ਕੱਲ ਕਿਉਂਕਿ ਅੰਕਲ ਇਹਦੇ ਵਿੱਚ ਨਾ ਨਕਲੀ ਬਹੁਤ ਆਉਂਦੇ ਪਏ ਨੇ, ਵੀਡੀਓ ਤੇ ਕੁਝ ਹੋਰ ਨਿਕਲਦਾ ਜੀ।
ਬਾਹਲਾ ਬਾਹਲਾ ਕੁਛ ਆਉਂਦਾ ਜੀ, ਵੀਡੀਓ ਤੇ ਹੋਰ ਦਿਖਾਉਂਦਾ ਦੇਖ।
ਹੁਣ ਆਨਲਾਈਨ ਜਿਵੇਂ ਕਈ ਮੰਗਾਉਂਦੇ ਨੇਗੇ, ਉਹ ਵੀ ਆਪਾਂ ਭੇਜ ਦਿੰਦੇ ਆ, ਆਨਲਾਈਨ ਵੀ ਭੇਜ ਦਿੰਦੇ ਆ।
ਹਾਂਜੀ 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 ਹਾਂਜੀ, ਜਿੱਥੇ ਮਰਜ਼ੀ ਮੰਗਾ
ਤੇ ਆਨਲਾਈਨ ਭੇਜ ਦਿਓ, ਜ਼ਿੰਮੇਵਾਰੀ ਆਪਣੀ ਹੋਊਗੀ। ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਛੋਟਾ ਜਿਹੜਾ ਪੈਟ ਮੰਗਾਉਣਾਗਾ।
ਨਾ, ਕੋਈ ਦਿੱਕਤ ਨਹੀਂ ਬਾਈ, ਜਿਹੜੀ ਚੀਜ਼ ਕਹਾਂਗੇ ਉਹੀ ਚੀਜ਼ ਹੋਊ, ਜਿੰਨੀ ਜਿਹੀ ਚੀਜ਼ ਦਿਖਾਵਾਂਗੇ ਉਹ ਸੋਹਣੀ ਹੋਊ ਜਦੋਂ ਬੰਦੇ ਦੇ ਹੱਥ 'ਚ ਜਾਊਗੀ ਐਨ।
ਠੀਕ ਹੈ ਜੀ। ਬਾਕੀ ਇਹਨਾਂ ਦੀ ਨਾ ਸ਼ਾਪ ਆ ਗਈ ਹੰਡਿਆਏ ਦੇ ਵਿੱਚ। ਹੁਣ ਜ਼ਿਆਦਾਤਰ ਲੋਕਾਂ ਦਾ ਕੀ ਕੰਮ ਆ ਕਿ ਕਤੂਰੇ ਕਿਸੇ ਪਾਸੇ ਹੋਰ ਲਿਆਉਂਦੇ ਨੇ, ਉਹਨਾਂ ਦੀ ਕੋਈ ਲੋਕੇਸ਼ਨ ਦਾ ਨਹੀਂ ਪਤਾ, ਕੋਈ ਤੁਹਾਨੂੰ ਹੋਰ ਨਹੀਂ ਪਤਾ, ਫਰਾਡ ਹੋ ਜਾਂਦਾ, ਪੈਸੇ ਪੂਸੇ ਭੇਜ ਦਿੰਦੇ ਹੋ।
ਹਾਂਜੀ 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 ਹਾਂਜੀ।
ਪਰ ਇਹਨਾਂ ਦਾ ਤਾਂ ਪੱਕਾ ਟਿਕਾਣੀ ਇੱਥੇ ਹੰਡਿਆਏ ਦੇ ਵਿੱਚ, ਤੇ ਤੁਸੀਂ ਆ ਕੇ ਇੱਥੇ ਜ਼ਰੂਰ ਲਿਜਾ ਸਕਦੇ ਹੋ। ਵਿਜ਼ਿਟ ਵੀ ਕਰਿਓ ਜਦੋਂ ਇੱਥੋਂ ਲੰਘਦੇ ਟੱਪਦੇ ਹੋ, ਬਰਨਾਲੇ ਦੇ ਨੇੜੇ ਤੇੜੇ ਦੇ ਜਿਹੜੇ ਪਿੰਡਾਂ ਦੇ ਹੋਣੇ, ਉਹ ਜ਼ਰੂਰ ਵਿਜ਼ਿਟ ਕਰਿਓ। ਤੇ ਅੰਕਲ ਜੀ ਇਹਨੂੰ ਰੱਖ ਦਿਓ, ਥੋੜੀ ਸਾਨੂੰ ਉਹਦੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿਓ। ਉਹਨੂੰ ਬਾਹਰ ਹੀ ਸੱਦੋ ਜੀ, ਥੋੜਾ ਜਿਹਾ ਆ ਜਾਊਗਾ ਉਹ।
ਜੋਦਾ ਜੋਦੇ 2 ਮਿੰਟ ਲਈ ਆ ਜਾ ਪੁੱਤ।
ਹਾਂ ਜਿਹੜਾ ਦੇਖੋ ਬਾਈ, ਹਾਕ ਮਾਰੀ ਨਹੀਂ ਤੇ ਨਾਲ ਦੀ ਨਾਲ ਖੜਾ ਹੋ ਗਿਆ। ਦੇਖੋ ਮੋਹ ਪ੍ਰੇਮ ਕਿੰਨਾ।
Shit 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 shit, 2 minute ਬਹਿ ਜਾ।
ਦੇਖੋ ਬਾਈ, ਇਹ ਸਿਖਾਇਆ ਹੋਇਆ ਬੜਾ ਵਧੀਆ ਹੈ ਨਾ ਯਾਰ, ਪੂਰਾ ਪਤਾ ਲੱਗਦਾ।
ਇਹ ਆਪਣੇ ਕੋਲ ਸਬਰ ਸਟੱਡ ਹੈਗਾ, ਕਿਸੇ ਨੇ ਕੋਈ ਮੀਟਿੰਗ ਕਰਾਉਣੀ ਆ ਨਾ, ਉਹਦੇ ਵਾਸਤੇ ਵੀ ਆਪਣੇ ਨਾਲ ਕਨੈਕਟ ਕਰ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਇਹ ਮਤਲਬ ਕਰਾ ਸਕਦੇ ਇਹਦੀ ਮੀਟਿੰਗ ਜੀ ਇੱਥੇ
ਇਹਦੀ ਮੀਟਿੰਗ ਕਰਾ ਦੇ ਕੋ ਹਿਮਾਲੀਅਨ ਗੱਦੀ ਜਿਹੜਾ ਤੁਹਾਨੂੰ ਅੰਦਰ ਦਿਖਾਇਆ ਸੀਗਾ, ਉਹ ਬੱਕਰਵਾਲ ਲਾਈਨ ਦਾ ਕੁੱਤਾ ਆਪਣੇ ਕੋਲ, ਬਹੁਤ ਚੰਗੀ ਲਾਈਨ ਆ ਉਹ, ਉਹਨਾਂ ਦੇ ਫੇਸ ਭਾਰੀ ਹੁੰਦੇ ਆ।
ਜਿਹੜੇ ਅੰਦਰ ਸੀਗੇ ਜੀ। ਠੀਕ ਹੈ ਜੀ, ਠੀਕ ਹੈ। ਇਹ ਵੜਦੇ ਵੁੜਦੇ ਇਹ ਵੀ ਨਹੀਂ ਹੈਗੀ ਜੀ ਕਿਸੇ ਤਰ੍ਹਾਂ ਨਾਲ?
ਮਤਲਬ ਵੜਦੇ ਤਾਂ ਐ ਮੰਨੋ ਵੀ ਬਹੁਤ ਜ਼ਿਆਦਾ ਵੜਦੇ ਵੀ ਨੇ ਤਾਂ ਫਰੈਂਡਲੀ ਵੀ ਨੇ, ਕਹਿੰਦੇ ਨਹੀਂ ਕੁਛ ਛੇਤੀ।
ਠੀਕ, ਠੀਕ ਹੈ ਜੀ।
ਪਰ ਰਾਤ ਨੂੰ ਇਹਨਾਂ ਨੂੰ ਦਿਨੇ ਤਾਂ ਇਹ ਸੁੱਤੇ ਪਏ ਨੇ, ਰਾਤ ਨੂੰ ਚਿੜੀ ਨਹੀਂ ਲੰਘਣ, ਚਿੜੀ ਨਹੀਂ ਟੱਪਣ ਦਿੰਦੇ।
ਮਤਲਬ ਕਿ ਸੜਦੇ ਨਹੀਂ ਜੀ ਅੱਗੇ ਬੰਦਾ।
ਅੱਜ ਦੇ ਸਮੇਂ ਦੇ ਹਿਸਾਬ ਨਾਲ ਜਿਵੇਂ ਅੱਜ ਹਾਲਾਤ ਨੇ ਹਨਾ ਪੰਜਾਬ ਦੇ, ਉਹਦੇ ਹਿਸਾਬ ਨਾਲ ਅੱਜ ਦੇ ਬ੍ਰਾਂਡ ਹੈ ਬਾਈ ਇਹ।
ਠੀਕ ਹੈ ਜੀ, ਠੀਕ ਹੈ। ਉਸ ਤਰ੍ਹਾਂ ਨਾਲ ਰੱਖਣੇ ਚਾਹੀਦੇ। ਠੀਕ ਹੈ ਜੀ, ਠੀਕ ਹੈ। ਤਾਂ ਕੁੱਤੇ ਜ਼ਰੂਰ ਰੱਖੋ ਘਰਾਂ ਦੇ ਵਿੱਚ। ਹੁਣ ਕਈ ਖੇਤਾਂ ਦੇ ਵਿੱਚ ਘਰ ਨੇ ਨਾ, ਤਾਂ ਉੱਥੇ ਕਈ ਵਾਰੀ ਬੰਦੇ ਬੰਦੇ ਲੇਟ ਹੋ ਜਾਂਦੇ ਹੁਣ ਕੰਮ ਧੰਦੇ ਦੇ ਵਿੱਚ।
ਹਾਂਜੀ ਹਾਂ ਬਾਈ, ਘਰੇ ਬਜ਼ੁਰਗ ਹੈ, ਬੱਚਾ, ਅੱਜ ਹੁਣ ਕਿੰਨੇ ਕੁ ਪਰਿਵਾਰਾਂ ਦੇ ਮੈਂਬਰ ਆ, ਦੋ ਦੋ ਤਾਂ ਪਰਿਵਾਰਾਂ ਦੇ ਮੈਂਬਰ ਨੇ, ਕੋਈ ਜੌਬ ਤੇ ਗਿਆ, ਘਰੇ ਕੋਈ ਇਕੱਲਾ, ਕੋਈ ਚਾਰ ਬੰਦੇ ਆ ਜਾਣ, ਐ ਥੋੜੇ ਵਾਪਸ ਮੁੜ ਜਾਣਗੇ।
ਬੱਚਾ ਹੈ। ਜੀ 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 ਜੀ। ਬਾਕੀ ਜਿਵੇਂ ਚੋਰੀ ਚੋਰੀ ਚਾਰੀ ਚੱਲਦੀ ਹੈ ਜੀ ਅੱਜ ਕੱਲ, ਹੁਣ ਇਹਦਾ ਸਰੀਰ ਸਰੀਰ ਹੀ ਦੇਖ ਲਓ ਪਹਿਲਾਂ ਤਾਂ, ਇਹਦਾ ਸਰੀਰ ਦੇਖ ਕੇ ਡਰ ਲੱਗੀ ਜਾਂਦਾ, ਮਾੜਾ ਬੰਦਾ ਤਾਂ ਉਹੀ ਡਰ ਜਾਂਦਾ।
ਜ਼ਿਆਦਾ ਚੱਲਦੀ ਹੈ। ਹਾਂਜੀ ਹਾਂ, ਮੇਰਾ ਐ ਮੰਨੋ ਵੀ ਇੱਥੇ ਰੋਡ ਤੇ ਸਮਾਨ ਬਾਹਰੇ ਪਿਆ ਹੁੰਦਾ ਮੇਰਾ, ਪਿੰਜਰੇ ਦੇ ਵਿੱਚ ਹੀ ਹੁੰਦਾ। ਨਾਲੇ ਮੇਰਾ ਸਮਾਨ ਜਿਵੇਂ ਸਕੂਟਰ ਬਾਹਰੇ, ਮੋਟਰਸਾਈਕਲ ਖੜਾ ਹੈਗਾ, ਕੋਈ ਦਿੱਕਤ ਨਹੀਂ, ਇੱਥੇ ਰੋਡ ਦੇ ਉੱਤੇ ਬੈਠਾ ਮੈਂ, ਮੇਰੇ ਕਦੇ ਕੋਈ ਭੋਰਾ ਵੀ ਕੋਈ ਚੋਰੀ ਨਹੀਂ ਹੋਈ ਮਾੜੀ ਜੀ ਵੀ।
ਠੀਕ ਹੈ ਜੀ। ਅਗਲਾ ਛੇਤੀ ਛੇਤੀ। ਹੂੰ। ਠੀਕ ਹੈ ਜੀ। ਨਹੀਂ ਸਹੀ ਗੱਲ ਹੈ ਜੀ।
ਮਤਲਬ ਦੇਖ ਕੇ ਜਦੋਂ ਪਤਾ ਲੱਗ ਜਾਂਦਾ ਵੀ ਯਾਰ ਇੱਥੇ ਇਹ ਰੱਖੇ ਹੋਏ ਨੇ, ਇਹਨਾਂ ਦੀ ਆਵਾਜ਼ ਬੇਸ ਵਾਲੀ ਹੁੰਦੀ ਹੈ।
ਇਹ ਪੈਟਬੁਲ ਦਾ ਅੰਕਲ ਜੀ ਵਿੱਚ ਲੋਕ ਰੱਖੀ ਬੈਠੇ ਨੇ, ਫਿਰ ਇਹਨਾਂ ਦਾ ਕੀ ਕਿਵੇਂ ਅਸਰ?
ਉਹ ਪਿੱਟਬੁਲ ਜਿਹੜੇ ਰੱਖੀ ਬੈਠੇ ਨੇ, ਉਹ ਕੋਈ ਚੱਕਰ ਨਹੀਂ, ਆਪਦੀ ਜ਼ਿੰਮੇਵਾਰੀ ਦੇ ਬੰਦੇ ਰੱਖੀ ਬੈਠੇ ਨੇਗੇ।
ਆਪਦੀ ਜ਼ਿੰਮੇਵਾਰੀ ਤੇ ਹੈ ਜੀ।
ਕੱਲ ਨੂੰ ਕੋਈ ਦਿੱਕਤ ਆਉਂਦੀ ਹੈ ਜਾਂ ਕੱਟਦਾ ਹੈ ਕਿਸੇ ਨੂੰ ਹਨਾ, ਫਿਰ ਉਹ ਤੇ ਉਹ ਉਹਦੀ ਜ਼ਿੰਮੇਵਾਰ, ਹਾਂ ਉਹ ਜ਼ਿੰਮੇਵਾਰ ਜੋ ਕਾਨੂੰਨ ਦਾ ਹੈਗਾ, ਉਹਦੇ ਪਹਿਲਾਂ ਕਾਨੂੰਨ ਨੇ ਤਾਂ ਦੱਸਤਾ ਵੀ ਇਹ ਤੇ ਬੈਨ ਹੈਗਾ।
ਠੀਕ ਹੈ ਜੀ। ਪਰਚਾ ਵਗੈਰਾ ਹੋ ਜਾਂਦਾ ਹੈ। ਇਹਦੇ ਤੇ ਬੈਨ ਆ ਜੀ।
ਰੱਖੀ ਤਾਂ ਬੈਠੇ ਬਹੁਤ ਫਰੈਂਡਲੀ ਵੀ ਨੇਗੇ।
ਜੀ। ਤੇ ਬਾਕੀ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਮੰਨ ਲਓ ਕੁੱਤਿਆਂ ਦੇ ਬਾਰੇ ਜਾਣਕਾਰੀ ਦਿਓ ਕਿ ਇਹਨਾਂ ਨੂੰ ਬਿਮਾਰੀ ਲੱਗਣ ਦੇ ਕੀ ਚਾਂਸ ਹੁੰਦੇ ਨੇ ਜੀ ਕੁੱਤਿਆਂ ਨੂੰ?
ਬਿਮਾਰੀ ਤਾਂ ਜਦੋਂ ਆਪਾਂ ਸਫਾਈ ਨਹੀਂ ਰੱਖਦੇ ਇਹਨਾਂ ਦੀ,
ਠੀਕ ਹੈ ਜੀ। ਸਫਾਈ।
ਜਿਵੇਂ ਕੁੱਤਾ ਬੈਠਾ ਉਹ ਗੰਦ ਉੱਥੇ ਹੀ ਪਾਈ ਜਾਂਦਾ ਹਨਾ, ਉਹਦੀ ਜਿੰਨੀ ਜਿੰਨੀ ਸਫਾਈ ਰੱਖੋ, ਜਿਹੜਾ ਮਰਜ਼ੀ ਡੌਗ ਹੈ, ਬਿਮਾਰ ਛੇਤੀ ਢਿੱਲਾ ਨਹੀਂ ਹੁੰਦਾ।
ਠੀਕ ਹੈ ਜੀ।
ਨਾਰਮਲ ਦੇਸੀ ਖੁਰਾਕ ਤੇ ਰੱਖੋਗੇ ਢਿੱਲਾ ਨਹੀਂ ਹੁੰਦਾ।
ਤੇ ਜੇ ਆਪਾਂ ਨਾਰਮਲ ਜਿਹੜੇ ਆਪਣੇ ਘਰਾਂ ਦੇ ਵਿੱਚ ਆਮ ਮਤਲਬ ਕਿਹੜੀ ਨਸਲ ਪਾਈ ਜਾਂਦੀ ਆ ਆਮ ਘਰਾਂ ਦੇ ਵਿੱਚ?
ਜ਼ਿਆਦਾ ਤੌਰ ਤੇ ਤਾਂ ਆਪਣੇ ਜਿਹੜੀ ਆਪਣੇ ਇੱਥੇ ਵਰਾਈ ਪਾਈ ਜਾਂਦੇ ਆ ਘਰਾਂ ਦੇ ਵਿੱਚ, ਪਮੀਰੀਅਨ ਜ਼ਿਆਦਾ ਪੈਂਦਾ, ਕਿਉਂ ਇੰਡੀਅਨ ਬਰੀਡ ਹੈ, ਇਹ ਬਿਮਾਰੀਆਂ ਝੱਲਦੇ ਨੇਗੇ।
ਪਮੇਰੀਅਨ ਚਿੱਟੇ ਰੰਗ ਦੀ ਜਿਹੜੀ ਹੈ ਜੀ। ਠੀਕ ਹੈ ਜੀ।
ਜਿੰਨੀ ਆਪਾਂ ਮਹਿੰਗੀ ਬਰੀਡ ਲੈਂਦੇ ਹਾਂ ਛੋਟੀ ਪਾਕਟ ਸਾਈਜ਼, ਉਨੀ ਉਹ ਬਿਮਾਰੀਆਂ ਉਹਨਾਂ ਨੂੰ ਵੱਧ ਪੈਂਦੀਆਂ ਨੇ।
ਜੀ।
ਕਿਉਂ ਜਦੋਂ ਢਿੱਲਾ ਹੁੰਦਾ ਫਿਰ ਡਾਕਟਰ ਨੂੰ ਉਹਦੀ ਨਾੜ ਨਹੀਂ ਲੱਭਦੀ, ਇਹ ਚੀਜ਼ ਹੈਗੀ।
ਨਾੜ ਨਹੀਂ ਲੱਭਦੀ ਜੀ, ਇਹ ਤਾਂ ਗੱਲ ਹੈ। ਤੇ ਬਾਕੀ ਅੰਕਲ ਜੀ ਜੇ ਗੱਲ ਕਰੀਏ ਹੁਣ ਇਹਨਾਂ ਦੀ ਗੱਲ ਕਰੀਏ ਇਹ ਨਸਲ ਦੀ, ਪਮੇਰੀਅਨ ਨਸਲ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਨਾ ਕਈ ਵਾਰੀ ਖੁਰਕ ਦੇ ਲੱਛਣ ਦੇਖਣ ਨੂੰ ਜ਼ਿਆਦਾ ਮਿਲਦੇ ਨੇ।
ਕਿਵੇਂ?
ਖੁਰਕ ਦੇ ਜੀ, ਜਾਂ ਇਹ ਵਾਲ ਇਹਨਾਂ ਦੇ ਝੜਨ ਜੇ ਵਾਲੇ ਲੱਗ ਜਾਂਦੇ ਨੇ, ਉਹਦਾ ਕੀ ਹੱਲ ਹੈ?
ਝੜਨ ਦਾ ਜ਼ਿਆਦਾ ਤੌਰ ਤੇ ਆਪਾਂ ਕੀ ਹੁੰਦਾ, ਘਰਾਂ ਦੇ ਵਿੱਚ ਨਾ ਬੱਚੇ ਜਦੋਂ ਮਿੱਠਾ ਖਾਂਦੇ ਆ ਜਾਂ ਬਿਸਕੁਟ ਖਾਂਦੇ ਆ, ਉਦੋਂ ਫਿਰ ਮੰਗਦੇ ਆ ਇਹ, ਜਾਂ ਹੱਥ ਮਾਰਦੇ ਉਹ ਐਕਸ਼ਨ ਕਰਦੇ ਆ।
ਜੀ ਹਾਂ ਜੀ,
ਫਿਰ ਬੱਚਾ ਕੀ ਖਾਂਦਾ, ਤੋੜ ਕੇ ਜਾਂ ਥੋੜਾ ਪਾਤਾ ਉਹਨੂੰ ਦੇ ਦਿੰਦਾ।
ਇਹ ਮਤਲਬ ਵੀ ਮਿੱਠੇ ਤੋਂ ਇਹਨਾਂ ਨੂੰ ਬਚਤ ਰੱਖਣੀ ਪਊ।
ਮਿੱਠਾ ਜਮਾ ਬੰਦ ਕਰਨਾ ਪੈਂਦਾ, ਬਿਸਕੁਟ ਵਗੈਰਾ ਇਹਨਾਂ ਦੀ ਡਾਇਟ ਆਉਂਦੀ ਆਪਦੀ ਇਹਨਾਂ ਨੂੰ ਦੇਣ ਵਾਸਤੇ, ਪਰ ਫਿਰ ਵੀ ਜਵਾਕ ਪਾ ਦਿੰਦੇ ਨੇ ਮਿੱਠਾ।
ਠੀਕ ਹੈ ਜੀ, ਜਿਹੜੇ ਬਿਸਕੁਟ ਉਹ ਤੁਹਾਡੇ ਕੋਲੋਂ ਮਿਲ ਸਕਦੇ ਆ। ਹਾਂ, ਕਿਉਂਕਿ ਫਿਰ ਜਦੋਂ ਕੋਈ ਚੀਜ਼ ਖਾਂਦੇ ਆ ਫਿਰ ਇੱਕ ਤਰ੍ਹਾਂ ਨਾਲ ਤਰਸ ਜਿਹਾ ਵੀ ਆਉਂਦਾ ਵੀ ਯਾਰ ਨੇੜੇ ਖੜਾ ਹੱਥ ਜੇ ਮਾਰੀ ਜਾਂਦਾ।
ਹਾਂ, ਜਿਵੇਂ ਖੀਰਾ ਖੂਰਾ ਆ ਗਿਆ ਇਦਾਂ ਦਾ ਕੋਈ, ਬਿਨਾਂ ਮਿੱਠੇ ਤੋਂ ਕੁਝ ਵੀ ਇਹਨਾਂ ਨੂੰ ਤੁਸੀਂ ਦੇ ਸਕਦੇ ਹੋ।
ਹੂੰ, ਠੀਕ ਹੈ ਜੀ। ਤੇ ਬਾਕੀ ਜੇ ਹੁਣ ਰੋਡ ਬਿੱਲਰ ਦੀ ਗੱਲ ਕਰੀਏ, ਉਹ ਮਤਲਬ ਕਿਵੇਂ ਬੈਨ ਹੋਇਆ ਜੀ?
ਹੂੰ ਹੂੰ
ਉਹ ਵੱਢਦਾ ਬੁੱਢਦਾ ਜ਼ਿਆਦਾ ਕਿ ਕੀ ਕਰਨਾ ਹੈ ਜੀ?
ਉਹ ਤਾਂ ਵੀਡੀਓ ਹੁਣ ਵੀ ਬਹੁਤ ਆ ਰਹੀਆਂ ਨੇ। ਉਹ ਤਾਂ ਜਵਾਕ ਨੂੰ ਆਪ ਜਿੱਥੇ ਰੱਖਿਆ, ਜਿਹਦਾ 10-10 ਸਾਲ ਬਾਅਦ ਵੀ ਬੱਚੇ ਨੂੰ ਫੜ ਲੈਂਦਾ ਉਹ।
ਉਹ ਮਤਲਬ ਗੁੱਸਾ ਕੰਟਰੋਲ ਨਹੀਂ ਹੁੰਦਾ ਉਹ ਬੰਦਾ ਜੀ।
ਹਾਂ, ਹੁੰਦਾ ਨਹੀਂ ਉਹਨਾਂ ਤੋਂ।
ਜੇ ਬਾਕੀ ਜਰਮਨ ਸਰਪੜ ਦੀ ਗੱਲ ਕਰੀਏ ਜੀ,
ਜਰਮਨ ਸ਼ੈਫਰਡ ਬਹੁਤ ਵਧੀਆ ਬਰੀਡ ਹੈ ਬਾਈ, ਸਭ ਤੋਂ ਵਧੀਆ ਜਰਮਨ ਸ਼ੈਫਰਡ ਵੀ।
ਉਹ ਆਪਣੇ ਕੋਲੋਂ ਮਿਲ ਜੂਗਾ ਇੱਥੇ ਆ ਕੇ?
ਜਰਮਨ ਸ਼ੈਫਰਡ ਵਧੀਆ ਹੈਗਾ। ਹਾਂਜੀ, ਰਿਟਰੀਵਰ, ਲੈਬਰੇ।
ਲਾਇਬ੍ਰੇਰੀ ਜੀ,
ਹਾਂ, ਇਹ ਵੱਡਿਆਂ ਦੇ ਵਿੱਚ ਇਹ ਆ ਜਾਂਦੇ ਨੇ।
ਲਾਇਬ੍ਰੇਰੀ ਦਾ ਠੰਡੀ ਨਸਲ ਆਈ, ਲਾਇਬ੍ਰੇਰੀ ਬਾਹਲਾ ਠੰਡਾ ਉਹ ਤਾਂ ਜਮੀ।
ਲੈਬਰੇ ਦਾ ਬੜਾ ਠੰਡਾ ਬੱਚਾ।
ਮੈਂ ਬਹੁਤ ਘਰਾਂ ਦੇ ਵਿੱਚ ਗਿਆ, ਕਈ ਵਾਰੀ ਜਾਨੇ ਰੱਖੇ ਹੁੰਦੇ ਨੇ ਤਾਂ ਜਮਾ ਚੂੰ ਵੀ ਨਹੀਂ ਕਰਦੇ
ਹਾਂਜੀ, ਜਰਮਨ ਦਾ ਇਹ ਹੁੰਦਾ ਵੀ ਅੱਜ ਦੇ ਸਮੇਂ ਦੇ ਨਾਲ ਜਰਮਨ ਰੱਖਣਾ ਜ਼ਰੂਰੀ ਹੈਗਾ ਲੈਬਰੇ ਨਾਲੋਂ ਵੀ।
ਜੀ।
ਲੈਬਰੇ ਐ ਵੀ ਜੇ ਕੋਈ ਆ ਗਿਆ ਬਾਹਰੋਂ ਤਾਂ ਉਹਨੂੰ ਨਾਲ ਲਿਆਉਂਦਾ ਫਰੈਂਡ ਬਣਾ ਕੇ, ਉਹਦੀ ਕਹੂ ਆ ਜਾ ਅੰਦਰ, ਗੇਟ ਖੋਲਦਾ।
ਦੋਸਤ ਬਣਾ ਕੇ ਲੈ ਜਾਂਦਾ ਜੀ। ਜੀ
ਇਹ ਦੋਸਤ ਨਹੀਂ ਬਣਾਉਂਦੇ ਛੇਤੀ, ਪਹਿਲਾਂ ਜਾਣਕਾਰੀ ਲੈਂਦੇ ਆ ਵੀ ਤੂੰ ਕੌਣ ਹੈ ਤਾਂ ਕਿੱਥੋਂ ਆਇਆ, ਕੀ ਗੱਲ ਹੈ ਹਨਾ।
ਜਰਮਨ ਨਸਲ ਵੀ ਵਧੀਆ।
ਜਰਮਨ ਨਸਲ ਬਹੁਤ ਚੰਗੀ ਹੈ ਜੀ।
ਠੀਕ ਹੈ ਜੀ। ਤੇ ਬਾਕੀ ਅੰਕਲ ਜੀ ਇੱਕ ਤਾਂ ਆਪਦਾ ਨੰਬਰ ਬੋਲ ਦਿਓ।
ਠੀਕ ਹੈ ਜੀ, 88729 31000।
ਹਾਂ, 88729 31000 ਜੀ, VIP number ਰੱਖਿਆ ਹੋਇਆ ਅੰਕਲ ਨੇ। ਤੇ ਕਾਲ ਕਰਕੇ ਹੰਡਿਆਏ ਦੇ ਵਿੱਚ ਕਦੋਂ ਵੀ ਵੇਟ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਚਾਹੀਦੇ ਨੇ ਹਨਾ ਕਤੂਰੇ
ਨਹੀਂ, ਰਹਿ ਸਵੇਰੇ ਦਿਨ ਰਾਤ ਆਪਣੀ ਰਹਿਸ ਵਿੱਚ ਹੀ ਹੈ।
ਵਿੱਚ ਹੀ ਇੱਥੇ ਹੀ ਹੈ ਜੀ।
ਹਾਂਜੀ ਹਾਂਜੀ
ਜਦੋਂ ਮਰਜ਼ੀ ਕਈ ਵਾਰੀ ਬੰਦੇ ਨਾ ਦੂਰੋਂ ਚੱਲ ਪਏ ਤਾਂ ਇੱਕ ਵਾਰੀ ਤੁਸੀਂ ਫੋਨ ਕਰ ਲਿਓ, ਕਾਲ ਕਰਕੇ ਤੁਰ ਪਿਓ, ਕਿਉਂਕਿ ਕਈ ਵਾਰੀ ਕਤੂਰਾ ਆਪਣੇ ਕੋਲ ਅਵੇਲੇਬਲ ਨਾ ਹੋਵੇ ਤਾਂ ਇਹ ਲੈ ਆਉਣਗੇ ਉਸ ਸਮੇਂ ਤੱਕ।
ਹਾਂ, ਹਾਂਜੀ ਹਾਂਜੀ, ਹਾਂ ਹਾਂ, ਵੀਡੀਓ ਭੇਜ ਦੇਣਗੇ ਵੀ ਆਹ ਨਸਲ ਦਾ ਚਾਹੀਦਾ ਹੈਗਾ, ਵਾਜਬ ਰੇਟ 'ਚ ਦਵਾਵਾਂਗੇ ਬੱਚਾ,
ਠੀਕ ਹੈ ਜੀ। ਤੇ ਬਾਕੀ ਜੇ ਕੋਈ ਮੰਨ ਲਓ ਦੂਰ ਬੈਠਾ ਬੰਦਾ ਵੀਡੀਓ ਚਾਹੁੰਦਾ ਕੁੱਤਿਆਂ ਦੀ ਤਾਂ ਉਹ ਭੇਜ ਦੋਗੇ ਤੁਸੀਂ?
ਭੇਜ ਦਾਂਗੇ, ਭੇਜ ਦਾਂਗੇ, ਕੋਈ ਚੱਕਰ,
WhatsApp ਤੇ ਮੈਸੇਜ ਕਰ ਦਿਓ ਤੇ ਡਿਟੇਲ ਦੇ ਦਿਓ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਚਾਹੀਦੀ, ਅੰਕਲ ਨੇ ਨੰਬਰ ਬੋਲ ਹੀ ਦਿੱਤਾ, ਤੇ ਜੇ ਨਾ ਪਤਾ ਲੱਗਿਆ ਤਾਂ ਮੈਨੂੰ ਤੁਸੀਂ ਕਮੈਂਟ ਕਰ ਲਓ, ਮੈਂ ਨੰਬਰ ਤੁਹਾਨੂੰ ਸੈਂਡ ਕਰ ਦੂੰਗਾ।
ਜਦੋਂ ਮਰਜ਼ੀ ਬਾਈ। ਠੀਕ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।